ਤਾਂ ਪ੍ਰੇਮਗੜ੍ਹ ਮੁਹੱਲਾ ਹੈ ਜਿਹੜਾ ਇਸ ਵਕਤ ਤੋਂ ਪ੍ਰੇਮ ਹੜ੍ਹ ਬਣਿਆ ਹੋਇਆ ਹੈ। ਹੜ੍ਹ ਵਰਗੇ ਹਾਲਾਤ ਨੇ ਜਿਹੜੇ ਗੱਡੀਆਂ ਵੀ ਬੰਦ ਹੋ ਗਈਆਂ, ਉਸ ਨੂੰ ਧੱਕਾ ਲਗਾ ਕੇ ਉੱਥੋਂ ਅ, ਕੱਢਿਆ ਜਾ ਰਿਹਾ। ਅਜਿਹੇ ਹੀ ਹਾਲਾਤ ਬਣੇ ਰਹਿੰਦੇ ਨੇ। ਕਈ ਸਰਕਾਰਾਂ ਆਈਆਂ ਨੇ, ਕਈ ਗਈਆਂ ਨੇ, ਪਰੰਤੂ ਇਸ ਮਸਲੇ ਵੱਲ ਕਿਸੇ ਦਾ ਵੀ ਗੰਭੀਰਤਾ ਦੇ ਨਾਲ ਧਿਆਨ ਨਹੀਂ ਆਇਆ ਹੈ। ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਨਿਕੇਤ ਸ਼ਰਮਾ। ਸੋ ਲਗਾਤਾਰ ਅੱਜ Hoshiarpur ਸ਼ਹਿਰ ਦੇ ਵਿੱਚ ਵੀ ਤਕਰੀਬਨ ਸਵੇਰੇ ਸਾਢੇ ਅੱਠ ਤੋਂ ਲੈ ਕੇ ਇੱਕ ਵਜੇ ਤੱਕ ਲਗਾਤਾਰ ਭਾਰੀ ਬਾਰਿਸ਼ ਹੋਈ ਹੈ, ਕਿਣਮਿਣ ਲੱਗੀ ਰਹੀ ਹੈ। ਬਾਰਿਸ਼ ਥੋੜੀ ਦੇਰ ਵੀ ਅ, ਰੁਕੀ ਨਹੀਂ ਹੈਗੀ, ਜਿਸ ਦਾ ਪ੍ਰਭਾਵ ਪੂਰੇ ਸ਼ਹਿਰ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਹੈ। ਅ, ਸ਼ਹਿਰ ਸਿਟੀ ਭਾਵ ਯਾਨੀ ਕਿ ਅਸੀਂ ਮੁਹੱਲਿਆਂ ਦੀ ਗੱਲ ਕਰੀਏ, ਜਿਹੜੇ Hoshiarpur ਦੇ ਨਿਚਲੇ ਮੁਹੱਲੇ ਨੇ, ਖਾਸ ਕਰ ਮੁਹੱਲਾ ਅ, ਪ੍ਰੇਮਗੜ੍ਹ ਦੀ ਜੇਕਰ ਗੱਲ ਕਰੀਏ ਤਾਂ ਪ੍ਰੇਮਗੜ੍ਹ ਦੇ ਵਿੱਚ ਬਾਰਿਸ਼ ਤੋਂ ਬਾਅਦ ਅ, ਵੈਸੇ ਤਾਂ ਭਾਵੇਂ ਥੋੜੀ ਬਾਰਿਸ਼ ਵੀ ਹੋਵੇ, ਪ੍ਰੇਮਗੜ੍ਹ ਮੁਹੱਲਾ ਹੈ ਜਿਹੜਾ ਪੂਰਾ ਪਾਣੀ ਦੇ ਵਿੱਚ ਨੱਕੋ ਨੱਕ ਡੁੱਬਿਆ ਨਜ਼ਰ ਆਉਂਦਾ ਹੈ। ਪਰੰਤੂ ਜੇਕਰ ਅੱਜ ਦੀ ਗੱਲ ਕਰੀਏ ਤਾਂ ਅੱਜ ਲਗਾਤਾਰ ਬਾਰਿਸ਼ ਹੋਣ ਤੋਂ ਬਾਅਦ ਮੁਹੱਲਾ ਪ੍ਰੇਮਗੜ੍ਹ ਦੇ ਵਿੱਚ ਪਾਣੀ ਭਰਿਆ ਹੋਇਆ ਹੈ। ਤਾਂ ਪ੍ਰੇਮਗੜ੍ਹ ਮੁਹੱਲਾ ਹੈ ਜਿਹੜਾ ਇਸ ਵਕਤ ਤੋਂ ਪ੍ਰੇਮ ਹੜ੍ਹ ਬਣਿਆ ਹੋਇਆ ਹੈ। ਹੜ੍ਹ ਵਰਗੇ ਹਾਲਾਤ ਨੇ ਜਿਹੜੇ ਕਿ ਉਹ ਉੱਥੇ ਨਜ਼ਰ ਆ ਰਹੇ ਨੇ। ਤਾਂ ਨਹਿਰ ਇੱਕ ਤਰ੍ਹਾਂ ਨਾਲ ਮੈਂ ਕਹਿ ਸਕਦਾ ਵਾਂ ਕਿ ਨਹਿਰ ਬਣੀ ਹੋਈ ਹੈ। ਲੋਕਾਂ ਨੂੰ ਆਪਣੇ ਘਰਾਂ ਤੋਂ ਬਾਹਰ ਨਿਕਲਣ ਦੇ ਵਿੱਚ ਹੀ ਇੰਨੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਜਾਂ ਬੱਚੇ ਨੇ ਜਿਹੜੇ ਉਹ ਸਕੂਲ ਨਹੀਂ ਜਾ ਪਾਏ ਅੱਜ, ਜਾਂ ਕਿਵੇਂ ਜਾਣਗੇ, ਕਿਉਂਕਿ ਘਰ ਦੇ ਬਾਹਰ ਤਾਂ ਇੱਕ ਸਰਕਾਰੀ ਸਵਿਮਿੰਗ ਪੂਲ ਹੀ ਉੱਥੇ ਬਣਿਆ ਨਜ਼ਰ ਆ ਰਿਹਾ ਹੈ। ਜੇਕਰ ਅਸੀਂ ਉੱਥੇ ਹੀ ਵਾਹਨਾਂ ਦੀ ਗੱਲ ਕਰੀਏ ਤਾਂ ਜਿਹੜੇ ਵਾਹਨ ਚਾਲਕ ਨੇ, ਵਾਹਨ ਵੀ ਜਿਹੜੇ ਕਿ ਅੱਧੇ ਕੁ ਪਾਣੀ ਦੇ ਵਿੱਚ ਡੁੱਬੇ ਨਜ਼ਰ ਆ ਰਹੇ ਨੇ। ਕਈ ਟੂ ਵੀਲਰ ਵਾਲੇ ਸੜਕਾਂ ਤੇ ਪਏ ਹੋਏ ਖੱਡਿਆਂ ਦੇ ਕਾਰਨ ਵੀ ਡਿੱਗ ਚੁੱਕੇ ਨੇ ਜਾਂ ਗੱਡੀਆਂ ਨੂੰ ਧੱਕਾ ਲਗਾਇਆ ਜਾ ਰਿਹਾ ਹੈ। ਅ, ਜ਼ਿਆਦਾ ਪਾਣੀ ਹੋਣ ਕਰਕੇ ਗੱਡੀਆਂ ਦੇ ਸਲੈਂਸਰ ਜਿਹੜੇ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ, ਤਾਂ ਜਿਸ ਤੋਂ ਬਾਅਦ ਗੱਡੀਆਂ ਵੀ ਬੰਦ ਹੋ ਗਈਆਂ, ਉਸ ਨੂੰ ਧੱਕਾ ਲਗਾ ਕੇ ਉੱਥੋਂ ਅ, ਕੱਢਿਆ ਜਾ ਰਿਹਾ ਹੈ। ਤਾਂ ਉੱਥੇ ਹੀ ਜੇਕਰ ਅਸੀਂ ਅ, ਫਿਰ ਤੋਂ ਇਸ ਮੁਹੱਲੇ ਦੀ ਅ, ਗੱਲ ਕਰੀਏ ਤਾਂ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਲਗਾਤਾਰ ਇੱਥੇ ਅਜਿਹੇ ਹੀ ਹਾਲਾਤ ਬਣੇ ਰਹਿੰਦੇ ਨੇ। ਕਈ ਸਰਕਾਰਾਂ ਆਈਆਂ ਨੇ, ਕਈ ਗਈਆਂ ਨੇ, ਪਰੰਤੂ ਇਸ ਮਸਲੇ ਵੱਲ ਕਿਸੇ ਦਾ ਵੀ ਗੰਭੀਰਤਾ ਦੇ ਨਾਲ ਧਿਆਨ ਨਹੀਂ ਆਇਆ ਹੈ। ਪਾਣੀ ਦੀ ਨਿਕਾਸੀ ਕਿਸੇ ਪਾਸਿਓਂ ਵੀ ਮੁਹੱਲਾ ਪ੍ਰੇਮਗੜ੍ਹ ਦੇ ਵਿੱਚੋਂ ਨਹੀਂ ਹੋ ਪਾ ਰਹੀ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਨੇ, ਹਜ਼ਾਰਾਂ ਦੇ ਹਿਸਾਬ ਨਾਲ ਲੋਕਾਂ ਦੇ ਘਰ ਇਸ ਮੁਹੱਲੇ ਤੋਂ ਮ- ਮੁਹੱਲੇ ਦੇ ਵਿੱਚ ਮੌਜੂਦ ਨੇ। ਤਾਂ ਵੱਡੀ ਸਮੱਸਿਆ ਹਮੇਸ਼ਾ ਹੀ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਸੋ ਥੋੜੇ ਦਿਨ ਪਹਿਲਾਂ ਵੀ ਅ, ਜੇਕਰ ਗੱਲ ਕਰੀਏ ਬਾਰਿਸ਼ ਹੋਈ ਸੀ ਤਾਂ ਉਦੋਂ ਵੀ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਵੜ ਗਿਆ ਸੀ। ਤਾਂ ਅੱਜ ਵੀ ਬੜੀ ਅ, ਮੁਸ਼ੱਕਤ ਹੀ ਕੀਤੀ ਜਾ ਰਹੀ ਹੈ ਲੋਕਾਂ ਦੇ ਵੱਲੋਂ। ਜਿਹੜੇ ਨੀਵੇਂ ਘਰ ਨੇ ਨੀ- ਅ, ਹੈਗੇ ਨੇ, ਉਹਨਾਂ ਦੇ ਵਿੱਚੋਂ ਪਾਣੀ ਬਾਲਟੀਆਂ ਦੇ ਨਾਲ ਉਹਨਾਂ ਦੇ ਵੱਲੋਂ ਬਾਹਰ ਕੱਢਿਆ ਜਾ ਰਿਹਾ ਹੈ। ਕਈ ਅਸੀਂ ਸਮਾਨ ਕਹਿ ਲਈਏ ਜਾਂ ਘਰਾਂ ਦੀਆਂ ਕੰਧਾਂ ਨੂੰ ਸਲਾਬਾ ਚੜਿਆ ਪਿਆ ਹੈ। ਸੋ ਬਾਰ-ਬਾਰ ਇਹ ਮਸਲਾ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਵੀ ਵੱਖ-ਵੱਖ ਮੀਡੀਆ ਅਦਾਰਿਆਂ ਦੇ ਵੱਲੋਂ ਲਿਆਂਦਾ ਗਿਆ ਹੈ, ਪਰੰਤੂ ਪ੍ਰਸ਼ਾਸਨ ਦੇ ਕੰਨ ਤੇ ਮੈਂ ਕਹਿਣਾ ਚਾਹਾਂਗਾ ਕੋਈ ਜੂੰ ਤੱਕ ਨਹੀਂ ਸਰਕਦੀ। ਕਦੀ ਵੀ ਇਸ ਮਸਲੇ ਵੱਲ ਗੰਭੀਰਤਾ ਦੇ ਨਾਲ ਧਿਆਨ ਨਹੀਂ ਦਿੱਤਾ ਜਾਂਦਾ। ਇਹ ਕਿਉਂ ਨਹੀਂ ਦਿੱਤਾ ਜਾਂਦਾ, ਇਹ ਤਾਂ ਭਾਈ ਨਗਰ ਨਿਗਮ ਦੇ ਅਧਿਕਾਰੀ ਜਾਂ ਪ੍ਰਸ਼ਾਸਨਿਕ ਅਧਿਕਾਰੀ ਹੀ ਜਾਣਦੇ ਨੇ, ਪਰੰਤੂ ਜਿਹੜੇ ਕਿ ਲੋਕ ਨੇ ਮੁਹੱਲੇ ਦੇ ਵਿੱਚ, ਉਹਨਾਂ ਨੂੰ ਬਹੁਤ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਐਂਡ ਦੇ ਵਿੱਚ ਵੀ ਅਸੀਂ ਅਪੀਲ ਜ਼ਰੂਰ ਕਰਨਾ ਚਾਹਾਂਗੇ ਕਿ ਇਸ ਮੁਹੱਲੇ ਦੇ ਲੋਕ ਨੇ ਜਿਹੜੇ, ਉਹ ਬਹੁਤ ਪਰੇਸ਼ਾਨ ਹੋਏ ਰਹਿੰਦੇ ਨੇ ਜਦੋਂ ਵੀ ਬਾਰਿਸ਼ ਆਉਂਦੀ ਹੈ। ਸੋ ਪਾਣੀ ਦੀ ਨਿਕਾਸੀ ਦਾ ਕਿਤੇ ਨਾ ਕਿਤੇ ਪ੍ਰੋਪਰ ਅਰੇਂਜਮੈਂਟ ਹੈ ਜਾਂ ਪ੍ਰੋਪਰ ਹੱਲ ਕੀਤਾ ਜਾਵੇ, ਤਾਂ ਜੋ ਲੋਕ ਨੇ ਉਹ ਇਸ ਬਰਸਾਤੀ ਮੌਸਮ ਦੇ ਵਿੱਚ ਸੁੱਖ ਦਾ ਸਾਹ ਲੈ ਸਕਣ।